ਫਗਵਾੜਾ ਦੇ ਪਿੰਡ ਅਠੌਲੀ ਵਿਖੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਪਿੰਡ ਵਿੱਚ ਮਹਾਨ ਨਗਰ ਕੀਰਤਨ ਦਾ ਆਯੋਜਨ ਹੋਇਆ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਮੋਹਰ ਪੰਜਾਂ ਪਿਆਰਿਆਂ ਦੀ ਬਣਾਉਣੀ ਸੀ, ਬਣਾਈ ਆ। ਅੱਛਾ ਅੱਛਾ। ਵਾਹਿਗੁਰੂ ਜੀ ਕਾ ਖਾਲਸਾ।
ਕਾਵਾਂ ਤਾਈ ਕੁੱਟ ਕੁੱਟ ਚੂੜੀ ਨੀ ਪਾ ਦਈ ਅੱਜ ਕਾਵਾਂ ਤਾਈ ਕੁੱਟ ਚੂੜੀ ਨੀ। ਬਾਹਰ ਵੇਖ ਲੈ ਪਰਮਾਤਮਾ ਦਾ ਫਕੀਰ ਆ ਗਿਆ, ਬਾਹਰ ਦੇਖ ਲੈ ਪਰਮਾਤਮਾ ਦਾ ਫਕੀਰ ਆ ਗਿਆ, ਬਾਹਰ ਵੇਖ ਲੈ ਪਰਮਾਤਮਾ ਦਾ ਫਕੀਰ ਆ ਗਿਆ, ਬਾਹਰ ਵੇਖ ਲੈ ਪਰਮਾਤਮਾ ਦਾ ਫਕੀਰ ਆ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅਠੌਲੀ ਵੱਲ ਸ੍ਰੀ ਗੁਰੂ ਨਾਨਕ ਦੇਵ ਦੇ ਮਹਾਰਾਜ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਦਿਹਾੜੇ ਨੂੰ ਨਗਰ ਕੀਰਤਨ ਕੱਢਿਆ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।